ਲਓ ਵੀ ਇੱਕ ਹੋਰ ਖੁਸ਼ੀ ਦੀ ਗੱਲ, ਸਾਹਿਬ ਨੇ ਪਹਿਲਾਂ ਕਿਹਾ ਸੀ ਸਰਪ੍ਰਾਈਜ਼ ਰੱਖੂੰਗਾ, ਪਰ ਇਹ ਤੋਂ ਰਹਿ ਨਹੀਂ ਗਿਆ, ਦੱਸ ਦਿੱਤਾ। ਅੱਜ ਮੁੰਡੇ ਨੂੰ ਗੋਲਡ ਮੈਡਲ ਵੀ ਮਿਲ ਗਿਆ, ਗੋਲਡ ਅੱਜ। ਇਹਦੀ ਦੇਖ ਕੇ ਕਹਿੰਦਾ ਯਾਰ ਕਿੱਡੀ ਖੁਸ਼ੀ ਦੀ ਗੱਲ ਹੁੰਦੀ ਹੈ। ਇਹਨਾਂ ਦੇ ਜਿੰਨੇ ਮੈਡਲ ਨੇ, ਇੱਕ ਦਿਨ ਅਸੀਂ ਹੇਠਾਂ ਸੀਗੇ, ਇਹ ਵੀ, ਇਹਦੀ ਮਾਂ ਵੀ, ਮੈਂ ਵੀ ਡੰਗਰਾਂ 'ਚ ਸੀ, ਉੱਤੋਂ ਟਕ ਟਕ ਦੀ ਆਵਾਜ਼ ਆਈ ਜਾਵੇ। ਅਸੀਂ ਕਿਹਾ ਖਨੀ ਪਤਾ ਨਹੀਂ ਕੀ ਹੋ ਗਿਆ, ਕੀ ਕਰੀ ਜਾਂਦਾ ਸਾਹਿਬ। ਜਦੋਂ ਉੱਤੇ ਆ ਕੇ ਦੇਖਿਆ ਇਹਨੇ ਮੇਖ ਗੱਡ ਕੇ ਸਾਰੇ ਇਹਦੇ ਹੁਣ ਤਾਈਂ 10 ਮੈਡਲ ਲਏ ਹੋਏ ਨੇ, ਸਾਰੇ ਨੇ ਚਿਣੇ ਹੋਏ। ਆਹ 11ਵਾਂ ਮੈਡਲ ਆ ਭਾਈ ਸਾਹਿਬ ਦਾ। ਆਹਾ, ਆ ਮੇਰੇ ਪੁੱਤ ਦਾ 11ਵਾਂ ਮੈਡਲ ਆ। ਕਿੰਨਾ ਚਾਅ ਚੜ੍ਹਦਾ ਮਾਂ ਪਿਓ ਨੂੰ। ਦੇਖੋ, ਮੈਂ ਜਵਾਕਾਂ ਨੂੰ ਤਾਂ ਹੀ ਕਹਿਣਾ ਹੁੰਦਾ, ਜਦੋਂ ਬੱਚੇ ਦੇ, ਇਹਦੀਆਂ ਤਿੰਨ ਅਖਬਾਰਾਂ ਦੇ ਵਿੱਚ ਖਬਰ ਲੱਗੀ ਆ ਸਾਹਿਬ ਦੀ, ਉਹ 'ਚ ਕਿੰਨਾ ਵਧੀਆ ਸੋਹਣਾ ਸੋਹਣਾ ਲਿਖਿਆ ਹੋਇਆ ਵੀ ਗੁਰਕੀਰਤ ਸਿੰਘ ਸਾਹਿਬ ਚਾਹਲ ਨੇ ਸੁਪੁੱਤਰ Harpreet singh vicky chahal ਨੇ ਗੋਲਡ ਮੈਡਲ ਜਿੱਤਿਆ। ਸਾਲਾ ਕਿੰਨਾ ਮਾਂ ਪਿਓ ਨੂੰ ਵਧੀਆ ਲੱਗਦਾ, ਦੁਨੀਆ ਨੂੰ, ਸਮਾਜ ਨੂੰ ਸੁਣਨ 'ਚ ਕਿੰਨਾ ਵਧੀਆ ਲੱਗਦਾ। ਇਹੀ ਇੱਕ ਪਾਸੇ ਗੱਲ ਆਈ ਹੋਵੇ ਫਲਾਨੇ ਦਾ ਪੁੱਤ ਜੀ ਇਹ ਨਸ਼ੇੜੀ ਆ ਜੀ, ਆਹ ਕਰਤਾ, ਉਹ ਕਰਤਾ, ਕਿੰਨਾ ਦੁੱਖ ਲੱਗਦਾ। ਸੋ ਇਸ ਕਰਕੇ ਬੱਚਿਆਂ ਨੂੰ, ਸਾਰਿਆਂ ਨੂੰ, ਮੇਰੇ ਪੁੱਤਰਾਂ ਨੂੰ ਬੇਨਤੀ ਆ, ਠੀਕ ਆ, ਨੌਜਵਾਨਾਂ ਨੂੰ ਵੀ ਖੇਡਾਂ ਵੱਲ ਲੱਗੋ, ਮਾਂ ਪਿਓ ਦਾ ਨਾਂ ਕਰੋ, ਚੰਗਾ ਰੌਸ਼ਨ ਕਰੋ। ਮਾਂ ਪਿਓ ਨੂੰ ਇਹੀ ਆਸਾਂ ਹੁੰਦੀਆਂ ਨੇ, ਮਾਂ ਪਿਓ ਦੀ ਉਮਰਾਂ ਵੱਧ ਜਾਂਦੀਆਂ ਨੇ, ਹਨਾ। ਤੇ ਆ ਮੇਰਾ ਪੁੱਤ ਨੂੰ ਮੁਬਾਰਕਾਂ ਬਹੁਤ ਬਹੁਤ ਬਹੁਤ, ਮੇਰਾ ਲਾਲੂ ਪੁੱਤ ਆ ਮੇਰਾ ਇਹ, ਠੀਕ ਆ ਨਾ। ਤੇ ਗਾਂਹ ਨੂੰ ਵੀ ਹੋਰ ਤਰੱਕੀਆਂ ਕਰੇ, ਚੜ੍ਹਦੀ ਕਲਾ 'ਚ ਰਹੇ, ਸਾਰਿਆਂ ਦੇ ਪੁੱਤ ਚੜ੍ਹਦੀ ਕਲਾ 'ਚ ਰਹਿਣ, ਸਾਰੇ ਨਸ਼ੇ ਤੋਂ ਰਹਿਤ ਰਹਿਣ, ਪੂਰੇ ਪੰਜਾਬ ਦਾ, ਆਪਦੇ ਦੇਸ਼ ਦਾ ਨਾਮ ਉੱਚਾ ਕਰਨ। ਜਿਉਂਦੇ ਵਸਦੇ ਰਹੋ।